ਗੁਰਦੁਆਰਾ ਸ੍ਰੀ ਕੋਠੜੀ ਸਾਹਿਬ ਸੁਲਤਾਨਪੁਰ ਲੋਧੀ ਦੇ ਇਤਿਹਾਸਿਕ ਗੁਰਦੁਆਰਿਆਂ ਵਿੱਚੋਂ ਇੱਕ ਹੈ। ਇਸ ਗੁਰਦੁਆਰਾ ਵਿੱਚ ਗੁਰੂ ਜੀ ਨੂੰ ਮੋਦੀ ਖਾਨੇ ਦੇ ਮਾਲਿਕ ਦੌਲਤ ਖਾਨ ਵੱਲੋਂ ਅਨਾਜ ਲੁਟਾਏ ਜਾਣ ਦੇ ਆਰੋਪ ਵਿੱਚ 3 ਦਿਨ ਤੇ 3 ਰਾਤਾਂ ਗੁਰੂ ਨੂੰ ਰੱਖਿਆ ਗਿਆ ਸੀ। ਲੇਕਿਨ ਜਦੋਂ ਹਿਸਾਬ ਕੀਤਾ ਗਿਆ ਤਾਂ ਪੈਸੇ ਵੱਧ ਗਏ, ਜਿਨ੍ਹਾਂ ਨੂੰ ਨਵਾਬ ਵੱਲੋਂ ਗੁਰੂ ਜੀ ਨੂੰ ਦਿੱਤੇ ਜਾਣ ਤੇ ਗੁਰੂ ਜੀ ਨੇ ਲੈਣ ਤੋਂ ਇਨਕਾਰ ਕਰ ਦਿੱਤਾ। ਪੈਸੇ ਨੂੰ ਗਰੀਬਾਂ ਵਿੱਚ ਵੰਡਣ ਦਾ ਆਦੇਸ਼ ਦਿੱਤਾ ਤੇ ਖੁਦ ਗੁਰੂ ਜੀ ਨੇ ਮੋਦੀ ਖਾਨੇ ਦੀ ਨੌਕਰੀ ਛੱਡ ਦਿੱਤੀ।
ਗੁਰਦੁਆਰਾ ਕੋਠੜੀ ਸਾਹਿਬ ਵਿਖੇ ਆਪਾਂ ਖੜ੍ਹੇ ਹਾਂ। ਸਭ ਤੋਂ ਪਹਿਲਾਂ ਮੈਂ 555 ਸਾਲ ਜਿਹੜੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਗੁਰੂ ਸਾਹਿਬ ਦਾ ਇਹ 555 ਸਾਲਾ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ ਔਰ ਸੰਗਤਾਂ ਕਾਫੀ ਬਾਹਰੋਂ, ਵਿਦੇਸ਼ਾਂ ਤੋਂ, ਇਲਾਕੇ ਦੀ, ਪੰਜਾਬ ਤੋਂ, ਬਾਹਰੋਂ ਸਟੇਟਾਂ ਤੋਂ ਬਹੁਤ ਭਾਰੀ ਇਹ ਤਾਦਾਦ ਵਿੱਚ ਇੱਥੇ ਆਉਂਦੀਆਂ ਨੇ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਇਸੇ ਤਰ੍ਹਾਂ ਹੀ ਇਸੇ ਜਿਸ ਆਪਾਂ ਜਗ੍ਹਾ ਤੇ ਖੜ੍ਹੇ ਹਾਂ, ਇਹ ਗੁਰਦੁਆਰਾ ਸਾਹਿਬ ਕੋਠੜੀ ਸਾਹਿਬ ਹੈ। ਇੱਥੇ ਗੁਰੂ ਸਾਹਿਬ ਦੇ ਭਾਈਆ ਜੈ ਰਾਮ ਜੀ, ਬੇਬੇ ਨਾਨਕੀ ਜੀ ਦੇ ਜੋ ਪਤੀ ਸੀਗੇ, ਉਹਨਾਂ ਦੇ ਗੁਰੂ ਸਾਹਿਬ ਇੱਥੇ ਉਹਨਾਂ ਦੇ ਕੋਲ ਘਰ ਆਏ ਉੱਥੇ, ਜੋ ਕਿ ਅੱਜ ਵੀ ਸਥਾਨ ਹੈਗਾ ਸਿੱਖਾਂ ਮਹੱਲੇ। ਔਰ ਇੱਥੇ ਉਹਨਾਂ ਨੇ ਉਹਨਾਂ ਨੂੰ ਮੋਦੀ ਖਾਨੇ 'ਚ, ਨਵਾਬ ਮੋਦੀ ਖਾਨੇ ਦੇ ਐਜ਼ ਏ ਮੋਦੀ ਉਹਨਾਂ ਨੂੰ ਜੌਬ ਲੈ ਦਿੱਤੀ। ਔਰ ਉਹ ਗੁਰੂ ਸਾਹਿਬ ਦੀ ਲਿਵ ਉਸ ਅਕਾਲ ਪੁਰਖ ਨਾਲ ਲੱਗੀ ਹੋਈ ਸੀ। ਉਹ 13 ਤੋਂ ਬਾਅਦ 13 13 ਕਰਕੇ ਸੰਗਤਾਂ ਨੂੰ ਰਾਸ਼ਨ ਲੁਟਾਈ ਜਾਂਦੇ ਸੀਗੇ, ਜਿਨ੍ਹਾਂ ਨੇ ਸ਼ਿਕਾਇਤ ਕੀਤੀ। ਔਰ ਉਹ ਸ਼ਿਕਾਇਤ ਤੋਂ ਬਾਅਦ ਉਹ ਜਿਹੜੇ ਈਰਖਾਲੂ ਬੰਦਿਆਂ ਨੇ ਫਿਰ ਉਹਦੇ ਮੋਦੀ ਖਾਨੇ ਦਾ ਹਿਸਾਬ ਕਿਤਾਬ ਕਰਵਾਇਆ, ਜਿਹਦੇ ਵਿੱਚ ਉਸ ਸਮੇਂ ਦੀ ਕਰੰਸੀ ਜਿਹੜੀ ਸੀਗੀ ਉਹ 760 ਉਸ ਸਮੇਂ ਦੇ ਜਿਹੜੇ ਸੀਗੀ ਕਰੰਸੀ, ਉਹ ਵੱਧ ਨਿਕਲੇ। ਔਰ ਇਹ ਜਗ੍ਹਾ ਜਿਹੜੀ ਆ, ਜਿਹਦੇ ਆਪਾਂ ਖੜ੍ਹੇ ਆ, ਕੋਠੜੀ ਸਾਹਿਬ ਗੁਰਦੁਆਰਾ, ਇੱਥੇ ਸਾਰੀਆਂ ਸੰਗਤਾਂ, ਜਿਹੜੇ ਵਪਾਰੀ ਲੋਕ ਆ, ਸਾਰੇ ਇੱਥੇ ਆ ਕੇ ਵਾਧੇ ਲਈ ਮੱਥਾ ਟੇਕਦੇ ਆ ਔਰ ਜੋ ਵੀ ਮਨੋਕਾਮਨਾ ਲੈ ਕੇ ਇੱਥੇ ਆਉਂਦੇ ਗੁਰਦੁਆਰਾ ਕੋਠੜੀ ਸਾਹਿਬ, ਉਹਨਾਂ ਦੀ ਸ਼ਰਧਾ ਪੂਰੀ ਹੁੰਦੀ ਆ। ਔਰ ਇਤਿਹਾਸਕ ਗੁਰਦੁਆਰਾ ਵਾ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ। ਔਰ ਸਾਰੇ ਤਕਰੀਬਨ ਜਿੰਨੀ ਸੰਗਤ ਆਉਂਦੀ ਹੈ ਇੱਥੇ, ਉਹ ਮਹਾਰਾਜ ਦੀਆਂ ਸ਼ੁਭ ਕਾਮਨਾਵਾਂ ਲੈ ਕੇ ਜਾਂਦੇ ਆ। ਔਰ ਬਹੁਤ ਕੁਛ, ਔਰ ਬੜੇ ਸੰਗਤਾਂ ਨੂੰ ਇੱਥੇ ਬਹੁਤ ਕੁਛ ਪ੍ਰਾਪਤ ਹੁੰਦਾ, ਜੋ ਮਨ ਵਿੱਚ ਲੈ ਕੇ ਆਉਂਦੇ ਆ, ਗੁਰੂ ਮਹਾਰਾਜ ਉਹਦੀ ਪੂਰੀਆਂ ਕਰਦੇ ਆ। ਇਹ ਬਹੁਤ ਵੱਡਾ ਇਤਿਹਾਸਕ ਜਗ੍ਹਾ ਹੈਗੀ ਆ ਗੁਰਦੁਆਰਾ ਕੋਠੜੀ ਸਾਹਿਬ।
ਪਾਵਨ ਪਵਿੱਤਰ ਸਥਾਨ ਗੁਰਦੁਆਰਾ ਕੋਠੜੀ ਸਾਹਿਬ ਹੈ, ਜਿੱਥੇ ਕਿ ਮਹਾਰਾਜ ਸਾਹਿਬ ਤਪ ਕੀਤਾ ਗਿਆ।
ਇਸ ਟਾਈਮ ਪੂਰੇ ਜਗਤ ਵਿੱਚ ਮਹਾਰਾਜ ਦਾ 555 ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਸਮੂਹ ਸੰਗਤ ਵੱਲੋਂ, ਕਮੇਟੀਆਂ ਵੱਲੋਂ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਰਲ ਮਿਲ ਕਰਕੇ ਮਹਾਰਾਜ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਗੁਰਪੁਰਬ ਮਨਾਇਆ ਜਾ ਰਿਹਾ ਹੈ ਪੂਰੇ ਜਗਤ ਵਿੱਚ। ਇਹ ਸਥਾਨ ਗੁਰਦੁਆਰਾ ਕੋਠੜੀ ਸਾਹਿਬ ਹੈ, ਜਿੱਥੇ ਕਿ ਮਹਾਰਾਜ ਦਾ ਹਿਸਾਬ ਕਿਤਾਬ ਕੀਤਾ ਗਿਆ। ਜਦੋਂ ਮਹਾਰਾਜ 13 13 ਤੋਲ ਕੇ ਅਨੇਕਾਂ ਗਰੀਬਾਂ ਲੋੜਵੰਦਾਂ ਝੋਲੀਆਂ ਭਰੀਆਂ, ਤਾਂ ਕੁਝ ਈਰਖਾਲੂ ਲੋਕਾਂ ਵੱਲੋਂ ਮਹਾਰਾਜ ਸ਼ਿਕਾਇਤ ਕੀਤੀ ਕਿ ਦੌਲਤ ਖਾਨ ਲੋਧੀ ਪਾਸ ਕਿ ਆਪ ਜੀ ਦਾ ਮੋਦੀ ਮੋਦੀ ਖਾਨਾ ਲੁਟਾਈ ਜਾ ਰਿਹਾ ਹੈ। ਜਦੋਂ ਇਸ ਸਥਾਨ ਤੇ ਮਹਾਰਾਜ ਨੂੰ ਲਿਆਣ ਕਰਕੇ ਹਿਸਾਬ ਕਿਤਾਬ ਕੀਤਾ ਗਿਆ ਤੇ ਮਹਾਰਾਜ ਦੇ 760 ਰੁਪਏ ਵੱਧ ਨਿਕਲੇ। ਇੱਥੇ ਮਹਾਰਾਜ ਦਾ ਵਾਧਾ ਹੋਇਆ ਤੇ ਹੁਣ ਵੀ ਜੋ ਦੁਕਾਨਦਾਰ ਹਨ ਜਾਂ ਕਾਰੋਬਾਰੀ ਲੋਕ ਹਨ, ਇੱਥੇ ਇਸ ਸਥਾਨ ਤੇ, ਪਾਵਨ ਪਵਿੱਤਰ ਸਥਾਨ ਤੇ ਨਤਮਸਤਕ ਹੁੰਦੇ ਹਨ ਤੇ ਮਹਾਰਾਜ ਵੀ ਉਹਨਾਂ ਦੇ ਕਾਰੋਬਾਰਾਂ ਵਿੱਚ ਵਾਧਾ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।